ਇਹ ਵਾਟਰਪ੍ਰੂਫ ਵੀ ਹੈ?
ਹਾਂਜੀ।
ਚੈੱਕ ਕਰਾ ਕੇ ਦਿਖਾ ਬਈ।
ਲੈ, ਇੱਕ ਮਿੰਟ, ਇੱਕ ਮਿੰਟ, ਛੱਡ ਦੇ।
ਲਓ ਜੀ, ਆਹ ਪਾਣੀ ਆਪਾਂ ਪਾਇਆ, ਹੁਣ ਦੇਖੋ ਤੁਸੀਂ, ਇੱਧਰ ਦੀ ਜਮਾਂ ਹੀ ਨਿਕਲਦਾ। ਮਰਜ਼ੀ ਗੱਡੀ ਦਾ ਲੈਣਾ ਹੋਵੇ ਹਨਾ।
ਹਾਂ ਹਾਂ ਹਾਂ
ਠੀਕ ਹੈ, ਤੇ ਇਹਨਾਂ ਦਾ ਪ੍ਰਾਈਸ ਕੀ ਰਹਿੰਦਾ ਵੀਰੇ?
ਅਲਟੋ ਦਾ ਸਟਾਰਟਿੰਗ ਹੁੰਦਾ 1100 ਤੋਂ।
ਠੀਕ ਹੈ।
ਉਦੋਂ ਬਾਅਦ ਜਿਵੇਂ ਜਿਵੇਂ ਗੱਡੀ ਦਾ ਸਾਈਜ਼ ਵਧੀ ਜਾਂਦਾ, ਉਵੇਂ ਉਵੇਂ ਰੇਟ ਵਧੀ ਜਾਂਦਾ।
ਵੀ ਜੇ ਆਲਟੋ
1700 1800 ਤੱਕ ਐਂਡ ਹੋ ਜਾਂਦਾ ਸਾਰੀ ਗੱਡੀਆਂ ਦਾ ਸਾਈਜ਼।
ਵੀ ਜੇ ਆਲਟੋ ਦਾ ਕਵਰ ਲੈਣਾ ਤਾਂ 1100,
ਵੀ ਅਲਟੋ ਦਾ 1100 ਸਟਾਰਟ ਹੈ ਤੇ ਫੋਰਚੂਨਰ ਦਾ 1800 ਤੇ ਐਂਡ ਹੈ।
ਵੀ ਵੱਡੀ ਤੋਂ ਵੱਡੀ ਗੱਡੀ ਦਾ 1800 ਤੇ ਐਂਡ ਆ।
ਹਾਂਜੀ, ਡਿਲੀਵਰੀ ਇਹਦੀ ਤੁਹਾਨੂੰ ਰਹੂਗੀ ਫ੍ਰੀ ਆਲ ਓਵਰ, ਜਿੱਥੇ ਮਰਜ਼ੀ ਤੁਸੀਂ ਮੰਗਾਓ, ਉੱਥੇ ਭੇਜ ਦਾਂ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਪਹੁੰਚੇ ਹਾਂ ਜੀ ਬਾਂਸਲ ਮੋਟਰ ਸਟੋਰ ਜੈਤੋ ਦੇ ਵਿੱਚ। ਇਹ ਇੱਕ ਇਹੋ ਜਿਹਾ ਸਟੋਰ ਆ ਜਿੱਥੇ ਆਪਾਂ ਨੂੰ ਕਾਰਾਂ ਦੀ ਹਰੇਕ ਅਸੈਸਰੀ, ਹਰੇਕ ਪ੍ਰਕਾਰ ਦਾ ਸਮਾਨ ਮਿਲ ਜੂਗਾ। ਜਿਹੜੀ ਕਾਰ ਬੰਦ ਹੋ ਗਈ ਹੈ, ਕਾਰ ਛੱਡੋ, ਜਿਹੜੀ ਕੰਪਨੀ ਬੰਦ ਹੋ ਗਈ ਹੈ, ਜਿਹਦਾ ਸਮਾਨ ਆਪਾਂ ਨੂੰ ਕਿਤੋਂ ਨਹੀਂ ਮਿਲਣਾ, ਇੱਥੋਂ ਮਿਲੂਗਾ। ਇਹਦਾ ਰੇਟ ਵੀ ਬਹੁਤ ਹੀ ਜਾਇਜ਼ ਹੁੰਦੇ ਆ। ਤੇ ਆਪਾਂ ਹੁਣ ਚੱਲਦੇ ਆ ਅੰਦਰ ਤੇ ਤੁਹਾਨੂੰ ਦਿਖਾਉਣੇ ਆ ਆਈਟਮਾਂ, ਨਾਲੇ ਰੇਟ ਵੀ ਵੇਖਾਂਗੇ ਉਹਨਾਂ ਦੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਹੈ?
ਤੇ ਅੱਜ ਆਪਾਂ ਕਿਹੜੀਆਂ ਕਿਹੜੀਆਂ ਆਈਟਮਾਂ ਦਿਖਾਉਣੀਆਂ ਜੀ ਆਪਣੇ ਦਰਸ਼ਕਾਂ ਨੂੰ?
ਵੀਰੇ, ਸਪੇਅਰ ਪਾਰਟ ਹੀ ਹੈਗਾ ਤਾਂ ਇਹ ਸਾਰਾ।
ਠੀਕ ਹੈ ਜੀ।
ਠੀਕ ਹੈ।
ਜੇ ਆਪਾਂ ਇਹ ਤੋਂ ਸ਼ੁਰੂ ਕਰ ਲੈਂਦੇ, ਇਹ ਕੀ ਚੀਜ਼ ਹੈ ਜੀ?
ਇਹ ਕਰੂਜ਼ ਦਾ ਚਿਮਟਾ ਹੈ।
ਅੱਛਾ, ਇਹ ਕਰੂਜ਼ ਦਾ ਚਿਮਟਾ।
ਹਾਂਜੀ।
ਲਓ ਜੀ, ਤੇ ਇਹਦਾ ਕੀ ਰੇਟ ਰਹਿੰਦਾ ਬਾਈ ਆਪਣੇ ਕੋਲੇ?
ਰੇਟ ਵੀਰੇ 6500 ਰੁਪਏ ਸੈੱਟ ਹੈ।
6500 ਰੁਪਏ ਦਾ ਸੈੱਟ ਹੈ। ਤੇ ਜਿਵੇਂ ਆਪਾਂ ਕਰੂਜ਼ ਗੱਡੀ ਦਾ ਨਾਮ ਲਿਆ ਹਨਾ, ਇਹ ਗੱਡੀ ਦੇ ਸਪੇਅਰ ਪਾਰਟ ਜਿਹੜੇ ਬਹੁਤ ਹੀ ਔਖੇ ਮਿਲਦੇ ਆ, ਪਰ ਆਪਾਂ ਨੂੰ ਬਾਂਸਲ ਮੋਟਰ ਸਟੋਰ ਜੈਤੋ ਤੋਂ ਇਹ ਮਿਲ ਜਾਣਗੇ।
ਹਾਂਜੀ। ਫੋਗ ਲੈਂਪ ਕਵਰ ਟੋਇਟਾ ਹਾਈਲੈਕਸ ਦਾ, ਫਰੰਟ ਸ਼ੋਕਰ ਹੈ ਜੀ ਇਹ ਅੱਗੇ ਸਕੋਡਾ ਦਾ, ਫਰੰਟ ਸ਼ੋਕਰ ਇਨੋਵਾ ਕ੍ਰਿਸਟਾ ਦਾ, ਫਰੰਟ ਸ਼ੋਕਰ ਸਕੋਡਾ ਓਲਡ ਦਾ।
ਠੀਕ ਹੈ। ਠੀਕ ਹੈ ਜੀ। ਆਹ ਕੀ ਆਈਟਮ ਹੈ ਫਿਰ ਆਪਣੇ ਕੋਲੇ ਜੀ?
ਵੀਰੇ, ਫੋਗ ਲੈਂਪ ਦਾ ਬੈਜ਼ਲ ਹੈ ਹਾਈਲੈਕਸ, ਟੋਇਟਾ ਹਾਈਲੈਕਸ ਦਾ, ਜਿਹੜੀਆਂ ਲੇਟੈਸਟ ਹੁਣ ਗੱਡੀਆਂ ਆ ਰਹੀਆਂ।
ਟੋਇਟਾ ਹਾਈਲੈਕਸ ਦਾ ਇਹ। ਠੀਕ ਹੈ।
ਹਾਂਜੀ।
ਤੇ ਇਹ ਵੀ ਆਪਣੇ ਕੋਲੇ ਮਿਲ ਜੂਗਾ ਹਨਾ।
ਹਾਂਜੀ ਵੀਰੇ, ਹਾਂਜੀ।
ਤੇ ਆਹ ਕੀ ਚੀਜ਼ ਹੈ ਵੀਰੇ?
ਇਹ ਫਰੰਟ ਸ਼ੋਕਰ ਹੈ ਸਕੋਡਾ ਲੋਰਾ ਦਾ।
ਫਰੰਟ ਸ਼ੋਕਰਸ।
ਹਾਂਜੀ।
ਠੀਕ ਹੈ, ਸਕੋਡਾ ਲੋਰਾ ਦਾ ਹਨਾ।
ਹਾਂਜੀ।
ਇਹ ਵੀ ਮਿਲਦਾ ਨਹੀਂ ਹੁੰਦਾ ਛੇਤੀ ਕਿਤੇ, ਕਿਉਂਕਿ ਇਹ ਗੱਡੀਆਂ ਦੇ ਜਿਹੜੇ ਪਾਰਟਸ ਆ ਉਹ ਮਿਲਦੇ ਨਹੀਂ ਹਨਾ।
ਹਾਂਜੀ ਜੀ।
ਤੇ ਜੇ ਕਿਸੇ ਵੀਰ ਨੇ ਲੈਣੇ ਹੋਣ, ਕਾਲ ਕਰਕੇ ਪ੍ਰਾਈਸ ਪਤਾ ਕਰ ਸਕਦਾ, ਕਿਉਂਕਿ ਪ੍ਰਾਈਸ ਵੱਧਦੇ ਘਟਦੇ ਰਹਿੰਦੇ ਇਹਨਾਂ ਦੇ।
ਬਾਕੀ ਉਹ ਪਤਾ ਕੀ ਹੈ, ਡਿਸਪੋਜ਼ਲ ਵਾਲੇ ਉਦੋਂ ਵੱਧ ਰੁਪਈਏ ਲੈ ਜਾਂਦੇ ਆ। ਨਵੇਂ ਸ਼ੋਕਰ ਸਭ ਜਾਇਜ਼ ਰੇਟਾਂ ਦੇ ਪੈਂਦੇ, ਨਵੇਂ ਸ਼ੋਕਰ ਹੀ ਪਾਉਣੀ ਚਾਹੀਦੀ, ਲਾਈਫ ਹੀ ਨਵੇਂ ਸ਼ੋਕਰ ਦੀ ਹੈ।
ਠੀਕ ਹੈ ਜੀ।
ਲਾਈਫ ਨਵੇਂ ਸ਼ੋਕਰ ਦੀ, ਕਿਉਂਕਿ ਟਾਇਰ ਨਹੀਂ ਚੱਕਦਾ, ਕਿਉਂਕਿ ਡਿਸਪੋਜ਼ਲ ਸ਼ੋਕਰ ਅਗਲਾ ਪਵਾ ਲੈਂਦਾ, ਪਰ ਉਹ ਟਾਇਰ ਚੱਕ ਜਾਂਦੇ ਆ, ਉਹ ਫਿਰ ਬਾਅਦ ਚ ਸਿਆਪੇ ਵਾਲਾ ਕੰਮ ਹੋ ਜਾਂਦਾ।
ਨਹੀਂ, ਇਹ ਕਿਹੜੀ ਗੱਡੀ ਦੇ ਸ਼ੋਕਰ ਆ?
ਇਨੋਵਾ ਕ੍ਰਿਸਟਾ ਦਾ ਫਰੰਟ ਸ਼ੋਕਰ ਹੈ।
ਇਹ ਨੋਵਾ ਕ੍ਰਿਸਟਾ ਦਾ ਫਰੰਟ ਸ਼ੋਕਰ ਹੋ ਗਿਆ।
ਹਾਂਜੀ।
ਤੇ ਇਹ ਕਿਹੜੀ ਗੱਡੀ ਦਾ ਆ ਗਿਆ ਆਪਣੇ ਕੋਲ?
ਇਹ ਸਕੋਡਾ ਐਕਟੀਵੀਆ ਦਾ।
ਸਕੋਡਾ ਐਕਟੀਵੀਆ ਦਾ।
ਹਾਂਜੀ।
ਠੀਕ ਹੈ ਜੀ। ਤੇ ਇਹ ਕੀ ਚੀਜ਼ ਹੈ ਵੀਰੇ?
ਡਿਸਕ ਪੈਡ ਹੈ ਸਵਿਫਟ ਦੀ, ਰਨਿੰਗ ਆਈਟਮ ਹੈ ਇਹ।
ਡਿਸਕ ਠੀਕ ਹੈ, ਇਹ ਵੀ ਆਪਣੇ ਕੋਲੋਂ ਮਿਲ ਜੂਗੀ ਹਨਾ।
ਹਾਂਜੀ। ਡਿਸਕ ਪੈਡ ਬਰੀਜ਼ਾ, ਜਿਹੜੀ ਮਰਜ਼ੀ ਗੱਡੀ ਦੇ ਡਿਸਕ ਪੈਡ ਮੰਗਾਓ ਤੁਸੀਂ, ਜਿੱਥੇ ਮਰਜ਼ੀ ਬੈਠੇ ਤੁਹਾਨੂੰ ਕੋਰੀਅਰ ਫ੍ਰੀ।
ਇਹ ਬਰੀਜ਼ਾ ਦੇ ਆ।
ਠੀਕ ਹੈ ਜੀ, ਡਿਸਕ ਪੈਡ ਦਾ।
ਕੋਰੀਅਰ ਫ੍ਰੀ ਹੈ ਕੱਲੇ ਡਿਸਕ ਪੈਡ ਦਾ। ਠੀਕ ਹੈ।
ਹਾਂਜੀ, ਕਿਉਂਕਿ ਆਈਟਮ ਛੋਟੀ ਹੁੰਦੀ ਹੈ, ਜਿੰਨਾ ਵੀ ਖਰਚਾ ਹੋਊ ਅਸੀਂ ਆਪੇ ਭਰਾਂਗੇ।
ਤੇ ਬਾਈ ਇਹਦਾ ਪ੍ਰਾਈਸ ਕੀ ਹੈ ਆਪਣੇ ਕੋਲ ਫਿਰ?
ਸਵਿਫਟ ਦਾ ਡਿਸਕ ਪੈਡ ਵੀਰੇ 850 ਰੁਪਏ ਸੈੱਟ ਹੈ।
850 ਰੁਪਏ ਦਾ ਸੈੱਟ ਆਪਾਂ ਨੂੰ ਇਹ ਮਿਲ ਜੂਗਾ, Courier charging free ਰਹੂਗੀ ਹਨਾ।
ਹਾਂਜੀ, with courier charging free. ਹਾਂਜੀ, TVS ਦਾ। ਬਾਕੀ ਘੱਟ ਰੇਟ 'ਚ ਲੈਣਾ ਉਹ ਵੀ ਮਿਲ ਜੂਗਾ, ਤੇ ਜੇ ਵੱਧ ਰੇਟ 'ਚ ਮਰੂਤੀ ਸੁਜ਼ੂਕੀ ਲੈਣਾ ਉਹ ਵੀ ਮਿਲ ਜੂ, ਸਾਰੇ ਕੰਪਨੀਆਂ ਮਿਲ ਜਾਣਗੀਆਂ।
ਠੀਕ ਹੈ ਜੀ। ਤੇ ਆਹ ਕੀ ਆਈਟਮ ਹੈ ਬਾਈ?
ਵੀਰੇ ਏਅਰ ਫਿਲਟਰ ਹੈ Audi A4 ਦਾ।
ਠੀਕ ਹੈ।
ਹਾਂਜੀ।
ਇਹ ਫਰੰਟ ਬੁਸ਼ ਕਿਟ ਹੈ Audi A6 ਦੀ।
Audi A6 ਦੇ ਆ ਇਹ?
ਹਾਂਜੀ, ਚਿਮਟਾ ਬੁਸ਼ ਹੈ।
ਓਕੇ, ਤੇ ਇਹਨਾਂ ਦਾ ਪ੍ਰਾਈਸ ਵਗੈਰਾ ਕਿੰਨਾ ਰਹਿੰਦਾ?
ਤਕਰੀਬਨ ਵੀਰੇ 4800 ਦੀ ਕਿੱਟ ਹੈ ਇਹ।
4800 ਦੀ ਇਹ ਕਿੱਟ ਆਪਾਂ ਨੂੰ ਮਿਲ ਜੂਗੀ ਬਾਂਸਲ ਮੋਟਰ ਸਟੋਰ ਜੈਤੋ ਦੇ ਵਿੱਚ।
ਹਾਂਜੀ, ਡਿਸਕ ਪੈਡ ਹੈ ਐਂਡੈਵਰ ਦੇ, ਫਰੰਟ ਰੀਅਰ ਓਰੀਜਨਲ ਫੋਰਡ ਦੇ 100%।
ਠੀਕ ਹੈ ਜੀ।
ਹਾਂਜੀ।
ਤੇ ਇਹਨਾਂ ਦਾ ਪ੍ਰਾਈਸ ਕਿੰਨਾ ਰਹੂਗਾ ਆਪਣੇ ਕੋਲ?
ਆ MRP ਉੱਤੇ ਹੈ, ਤਕਰੀਬਨ MRP ਮੰਨ ਕੇ ਚੱਲੋ, ਪਰ ਆਪਾਂ ਡਿਸਕਾਊਂਟ ਦੇਵਾਂਗੇ।
MRP ਤੇ ਵੀ ਆਪਾਂ ਡਿਸਕਾਊਂਟ ਦੇ ਦਾਂਗੇ। ਕਿਹੜੀ ਗੱਡੀ ਦੇ ਬਈ ਇਹ?
ਫੋਰਡ ਇੰਡੈਵਰ 16 ਤੋਂ ਲੈ ਕੇ 21 ਆਉਂਦੀ ਹੈ ਜਿਹੜੀ।
ਫੋਰਡ ਐਂਡੈਵਰ 16 ਤੋਂ 21 ਲੈ ਕੇ। ਆਈਟਮ ਕੀ ਇਹਦੇ ਵਿੱਚ?
Front disc pad, brake pad, ਇਹ ਇਸ ਤਰ੍ਹਾਂ ਦੀ ਆਈਟਮ ਹੈ ਵੀ ਇਹ ਤਾਂ ਵੱਡੇ ਹੋਣਗੇ ਇਹਦੇ ਪਰ।
Front disc pad.
ਹਾਂਜੀ।
ਤੇ ਇਹਨਾਂ ਦਾ ਜਿਵੇਂ MRP ਲਿਖਿਆ ਵਾ 3257 ਰੁਪਏ, ਬਾਈ ਕਹਿੰਦਾ ਇਹਦੇ ਵਿੱਚੋਂ ਵੀ ਆਪਾਂ ਛੂਟ ਕਰਕੇ ਦਵਾਂਗੇ।
ਹਾਂਜੀ।
ਤੇ ਆਪਾਂ ਕਿਤੇ ਵੀ ਇਹ ਮੰਗਵਾ ਸਕਦੇ ਹਾਂ ਕਾਲ ਕਰਕੇ, ਬਾਕੀ ਤੁਸੀਂ ਆ ਕੇ ਲੈ ਕੇ ਜਾਓ ਤਾਂ ਬੈਟਰ ਹੈ। ਇਹ ਕੀ ਚੀਜ਼ ਹੈ ਵੀਰੇ?
ਕੂਲੈਂਟ ਬੋਤਲ ਹੈ ਕਰੂਜ਼ ਦੀ।
ਕਰੂਜ਼ ਦਾ ਸਮਾਨ ਵੀ ਇੱਥੇ ਸਾਰਾ, ਬਾਕੀ ਸਮਾਨ ਵੀ ਮਿਲ ਜਾਂਦਾ ਬਾਈ?
ਹਾਂਜੀ ਹਾਂ ਵੀਰੇ, ਇਹ ਏਅਰ ਫਿਲਟਰ ਹੈ BMW ਦਾ। ਬਾਕੀ BMW luxury segment ਦਾ ਕੋਈ ਵੀ ਫਿਲਟਰ ਸ਼ਿਲਟਰ ਲੈਣਾ ਹੈ, ਆਪਦਾ 86 ਨੰਬਰ ਭੇਜੋ RC ਦਾ, ਤੁਹਾਨੂੰ ਕੋਰੀਅਰ ਹੋ ਜੂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ, ਠੀਕ ਹੈ, ਕੋਰੀਅਰ ਕਰ ਦਾਂਗੇ ਉਹ ਆਪਾਂ, ਕੋਈ ਮਰਜ਼ੀ ਲਗਜ਼ਰੀ ਗੱਡੀ ਹੋਵੇ, ਹਨਾ?
ਹਾਂਜੀ ਹਾਂਜੀ ਹਾਂਜੀ, ਚਾਹੇ ਜਿਹੜੀ ਗੱਡੀ ਹਜੇ ਇੱਕ ਸਾਲ ਪਹਿਲਾਂ ਆਈ ਹੈ, ਉਹਦਾ ਫਿਲਟਰ ਵੀ ਆਰਡਰ ਤੇ ਆ ਜਾਊਗਾ।
ਠੀਕ ਹੈ ਜੀ।
ਜੇ ਨਹੀਂ ਅਵੇਲੇਬਲ, ਅਗਲੇ ਦਿਨ ਸੇਮ ਡੇ ਅਗਲੇ ਦਿਨ ਪੈਦਾ ਹੋ ਜਾਂਦਾ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਆਹ ਕੀ ਆਈਟਮ ਹੈ? ਕਵਰ ਲੱਗਦੇ ਆ ਨਾ ਇਹ?
ਵੀਰੇ ਬੋਡੀ ਕਵਰ ਹੈ, ਰਕਾਰੋ ਕੰਪਨੀ ਦੇ ਬੋਡੀ ਕਵਰ ਹੈ।
ਠੀਕ ਆ,
ਠੀਕ ਹੈ, ਤੇ ਸਾਰੇ ਸਾਈਜ਼ ਆਪਣੇ ਕੋਲ ਅਵੇਲੇਬਲ ਮਿਲ ਜਾਣਗੇ, ਛੋਟੀ ਤੋਂ ਵੱਡੀ ਗੱਡੀ ਦੇ।
ਕੋਈ ਮਰਜ਼ੀ ਗੱਡੀ ਦਾ ਲੈਣਾ ਹੋਵੇ, ਹਨਾ?
ਹਾਂ।
ਠੀਕ ਹੈ। ਤੇ ਇਹਨਾਂ ਦਾ ਪ੍ਰਾਈਸ ਕੀ ਰਹਿੰਦਾ ਵੀਰੇ?
ਅਲਟੋ ਦਾ ਸਟਾਰਟਿੰਗ ਹੁੰਦਾ 1100 ਤੋਂ, ਉਦੋਂ ਬਾਅਦ ਜਿਵੇਂ ਜਿਵੇਂ ਗੱਡੀ ਦਾ ਸਾਈਜ਼ ਵਧੀ ਜਾਂਦਾ, ਉਵੇਂ ਉਵੇਂ ਰੇਟ ਵਧੀ ਜਾਂਦਾ।
ਠੀਕ ਹੈ। ਵੀ ਜੇ ਆਲਟੋ
1700 1800 ਤੱਕ ਐਂਡ ਹੋ ਜਾਂਦਾ ਸਾਰੀ ਗੱਡੀਆਂ ਦਾ ਸਾਈਜ਼।
ਦਾ ਕਵਰ ਲੈਣਾ ਤਾਂ 1100,
ਵੀ ਅਲਟੋ ਦਾ 1100 ਸਟਾਰਟ ਹੈ ਤੇ ਫੋਰਚੂਨਰ ਦਾ 1800 ਤੇ ਐਂਡ ਹੈ।
ਵੀ ਵੱਡੀ ਤੋਂ ਵੱਡੀ ਗੱਡੀ ਦਾ 1800 ਤੇ ਐਂਡ ਹੈ।
ਹਾਂਜੀ, ਡਿਲੀਵਰੀ ਇਹਦੀ ਤੁਹਾਨੂੰ ਰਹੂਗੀ ਫ੍ਰੀ ਆਲ ਓਵਰ, ਜਿੱਥੇ ਮਰਜ਼ੀ ਤੁਸੀਂ ਮੰਗਾਓ ਉੱਥੇ ਭੇਜ ਦਾਂ।
ਠੀਕ ਹੈ ਜੀ।
ਇਹਦੀ ਖਾਸ ਗੱਲ ਹੋਰ ਹੈ, ਇੱਕ ਤਾਂ ਅੰਦਰ ਇਹਦੇ ਕੱਪੜਾ ਲੱਗਿਆ ਹੋਇਆ, ਜਿਹੜਾ ਮਰਜ਼ੀ ਕਵਰ ਲਓਗੇ ਰਕਾਰੋ ਕੰਪਨੀ ਦਾ, ਅੰਦਰ ਕੱਪੜਾ ਲੱਗਿਆ ਹੋਇਆ ਹੋਊਗਾ।
ਇਹਦੇ ਨਾਲ ਸਕ੍ਰੈਚ ਨਹੀਂ ਪੈਂਦੇ, ਹਨਾ?
ਸਕ੍ਰੈਚ, ਦੂਜੀ ਗੱਲ ਚਿਪਦਾ ਵੀ ਨਹੀਂ। ਕਈ ਨਾ ਕਵਰ ਚਿਪ ਜਾਂਦਾ, ਰੰਗ ਖਰਾਬ ਕਰ ਦਿੰਦਾ ਹੈ, ਉਹ ਬਾਅਦ ਚ ਦਿੱਕਤ ਵਾਲੀ ਗੱਲ ਹੋ ਜਾਂਦੀ ਹੈ।
ਠੀਕ ਹੈ। ਠੀਕ ਹੈ।
ਹਾਂਜੀ, ਵਾਟਰਪ੍ਰੂਫ ਹੈ। ਲਿਆ ਮੁੰਡਿਆ ਪਾਣੀ ਦਾ ਗਲਾਸ, ਚੈੱਕ ਕਰਾ।
ਅੱਛਾ, ਇਹ ਵਾਟਰਪ੍ਰੂਫ ਵੀ ਹੈ। ਚੈੱਕ ਕਰਾ ਕੇ ਦਿਖਾ ਬਈ।
ਹਾਂਜੀ। ਲਿਆ, ਇੱਕ ਮਿੰਟ, ਇੱਕ ਮਿੰਟ, ਛੱਡ ਦੇ।
ਲਓ ਜੀ, ਆਹ ਪਾਣੀ ਆਪਾਂ ਪਾਇਆ, ਹੁਣ ਦੇਖੋ ਤੁਸੀਂ ਇੱਧਰ ਦੀ ਜਮਾਂ ਹੀ ਨਿਕਲਦਾ। ਉਹ ਜੀ ਆਪਾਂ ਇਹ ਤੁਹਾਨੂੰ ਕਵਰ ਦਿਖਾਏ ਸੀਗੇ, 1100 ਰੁਪਿਆ ਬਾਈ ਕਹਿੰਦਾ ਇਹਨਾਂ ਦਾ ਰੇਟ ਸ਼ੁਰੂ ਆ ਤੇ 1800 ਤੱਕ ਐਂਡ ਆ। ਜਿਵੇਂ ਛੋਟੀ ਤੋਂ ਛੋਟੀ ਗੱਡੀ, ਜਿਵੇਂ ਆਲਟੋ ਦਾ ਆਪਾਂ ਕਵਰ ਲਵਾਂਗੇ ਉਹ 1100 ਰੁਪਏ ਦਾ, ਜੇ ਫੋਰਚੂਨਰ ਦਾ ਲਵਾਂਗੇ ਉਹ 1800 ਤਾਈਂ ਰੇਂਜ ਜਾਂਦੀ ਹੈ ਇਹਨਾਂ ਦੀ।
ਹਾਂਜੀ ਹਾਂਜੀ
ਤੇ ਵਾਟਰਪ੍ਰੂਫ ਇਹ ਕਵਰ ਆ।
ਹਾਂਜੀ।
ਤੇ ਕਵਰ ਆਪਾਂ ਨੂੰ ਬਾਈ ਨੇ ਦਿਖਾਏ ਆ, ਵਾਟਰਪ੍ਰੂਫ ਇਹ ਕਵਰ ਹੈ। ਤੇ ਆਪਾਂ ਤੁਹਾਨੂੰ ਪਾਣੀ ਵੀ ਡੋਲ ਕੇ ਦਿਖਾਵਾਂਗੇ। ਦਿਖਾਈ ਬਾਈ, ਪਾਣੀ ਡੋਲ ਕੇ ਦਿਖਾਈ,
ਇੱਕ ਮਿੰਟ, ਇੱਕ ਮਿੰਟ, ਲੈ ਆਪਾਂ ਅੰਦਰ ਦੀ ਬਾਹਰ ਡੋਲੀਏ ਕਿ ਬਾਹਰੋਂ ਅੰਦਰ ਡੋਲੀਏ, ਐ ਦੱਸੋ।
ਕਿਵੇਂ ਮਰਜ਼ੀ ਡੋਲ ਲਓ।
ਆ ਲੈ, ਬਾਹਰ ਅੰਦਰੋਂ ਬਾਹਰ।
ਲਓ ਜੀ, ਅੰਦਰੋਂ ਪਾਣੀ ਡੋਲਦੇ ਹੁਣ। ਆਹ ਦੇਖੋ, ਜਮਾਂ ਇੱਧਰ ਦੀ ਪਾਣੀ ਨਹੀਂ ਆਇਆ ਇਹਦੇ। ਵਾਟਰਪ੍ਰੂਫ ਆ, ਚੈੱਕ ਕਰਕੇ ਦਿਖਾਤਾ। 1100 ਤੋਂ ਇਹਨਾਂ ਦਾ ਜਿਹੜਾ ਰੇਟ ਆ ਉਹ ਸਟਾਰਟ ਆ।
ਠੀਕ ਹੈ ਨਹੀਂ?
ਆਲਟੋ ਗੱਡੀ ਦਾ ਜੇ ਆਪਾਂ ਕਵਰ ਲੈਣਾ ਤਾਂ 1800 ਤਾਈਂ ਪ੍ਰਾਈਜ਼ ਜਾਂਦਾ।
ਲੈ ਗਲਾਸ 'ਚ ਪਾ ਦੇ।
ਕਲਰ ਵੀ ਆਪਾਂ ਨੂੰ ਅੱਡੋ ਅੱਡ ਮਿਲ ਜਾਣਗੇ। ਤੇ ਜਿਵੇਂ ਆਪਾਂ ਫੋਰਚੂਨਰ ਤੱਕ ਗੱਡੀ ਦਾ ਕਵਰ ਲਵਾਂਗੇ ਉਹ 1800 ਤੱਕ ਆਪਾਂ ਨੂੰ ਮਿਲ ਜੂਗਾ। ਤੇ ਆਉਣਾ ਪੈਣਾ ਆਪਾਂ ਨੂੰ ਬਾਂਸਲ ਮੋਟਰ ਸਟੋਰ ਜੈਤੋ ਦੇ ਵਿੱਚ। ਸਕਰੀਨ ਦੇ ਉੱਤੇ ਆਪਾਂ ਤੁਹਾਨੂੰ ਨੰਬਰ ਦੇ ਦਾਂਗੇ।
ਡਿਲੀਵਰੀ ਫ੍ਰੀ ਹੈ ਜੀ ਕਵਰਾਂ ਦੀ, ਜਿੱਥੇ ਮਰਜ਼ੀ ਮੰਗਾਓ, ਸਪੈਸ਼ਲ ਆਉਣ ਦੀ ਲੋੜ ਵੀ ਨਹੀਂ।
ਅੱਛਾ, ਡਿਲੀਵਰੀ ਵੀ ਇਹਨਾਂ ਦੀ ਫ੍ਰੀ ਰਹੂਗੀ। ਤੇ ਵਾਟਰਪ੍ਰੂਫ ਇਹ ਕਵਰ ਆ।
ਹਾਂਜੀ,
ਬਾਕੀ ਆਪਾਂ ਹੋਰ ਵੀ ਆਈਟਮਾਂ ਤੁਹਾਨੂੰ ਦਿਖਾਈਆਂ ਸੀਗੀਆਂ।
ਇਹ 'ਚ ਤਿੰਨ ਤਿੰਨ ਕਲਰ ਮਿਲ ਜਾਂਦੇ ਆਪਣੇ ਕੋਲੇ।
ਇੱਕ ਉਹ ਹੋ ਗਿਆ, ਇੱਕ ਇਹ ਬਲੈਕ ਕਲਰ ਦੇ ਵਿੱਚ, ਇੱਕ ਆਹ ਹਨਾ?
ਸਪੈਰੋ ਫੋਰੈਸਟ, ਸਪੈਰੋ ਮਿਲਟਰੀ ਤੇ ਸਪੈਰੋ ਲੈਜੈਂਡ, ਇਹ ਤਿੰਨ ਕਲਰ ਹੈ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਇੱਕ ਵਾਰੀ ਨਾ ਐਡਰੈਸ ਦੱਸ ਦਿਓ ਆਪਣਾ।
ਸਪੈਰੋ ਲੈਜੈਂਡ। ਜੈਤੋ ਮੰਡੀ, ਬਾਂਸਲ ਮੋਟਰ ਸਟੋਰ, ਕੋਟਕਪੂਰਾ ਰੋਡ, ਜੈਤੋ।
ਠੀਕ ਹੈ ਜੀ, ਬਾਕੀ ਆਪਾਂ ਨੰਬਰ ਸਕਰੀਨ ਤੇ ਦੇ ਦਾਂਗੇ ਤੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।
ਠੀਕ ਹੈ।